ਅੱਜ ਨਵੇਂ ਸਾਲ ਦੀ ਸ਼ੁਰੂਆਤ ਹੋ ਚੁੱਕੀ ਹੈ, ਪਰ ਨਵੇਂ ਸਾਲ ਦੇ ਚੜ੍ਹਦੇ ਸਾਰ ਇੱਕ ਨੌਜਵਾਨ ਦੇ ਉੱਤੇ ਪੁਲਿਸ ਨੂੰ ਟਿੱਪਣੀ ਕਰਨੀ ਮਹਿੰਗੀ ਪੈ ਗਈ, ਜਿਸ ਤੋਂ ਬਾਅਦ ਸੜਕ ਤੇ ਪੁਲਿਸ ਦੇ ਨਾਲ ਨੌਜਵਾਨ ਦਾ ਕਾਫੀ ਹੰਗਾਮਾ ਹੁੰਦਾ ਹੈ। ਦੱਸ ਦਈਏ ਕਿ ਦੇਸ਼ ਭਰ ਦੇ ਵਿੱਚ ਨਵੇਂ ਸਾਲ ਨੂੰ ਲੈ ਕੇ ਦੇਰ ਰਾਤ ਜਸ਼ਨ ਮਨਾਇਆ ਜਾ ਰਿਹਾ ਸੀ। ਵੱਡੇ ਵੱਡੇ ਰੈਸਟੋਰੈਂਟ, ਛੋਟੇ ਛੋਟੇ ਰੈਸਟੋਰੈਂਟ, ਹਰ ਥਾਂ ਦੇ ਉੱਤੇ ਲੋਕ ਨਵੇਂ ਸਾਲ ਦੀ ਸ਼ੁਰੂਆਤ ਕਰਨ ਲਈ ਪਹੁੰਚੇ ਹੋਏ ਸੀ ਤੇ ਉਹਨਾਂ ਦੇ ਵੱਲੋਂ ਨਵਾਂ ਸਾਲ ਮਨਾਇਆ ਜਾ ਰਿਹਾ ਸੀ। ਉੱਥੇ ਹੀ ਥਾਂ ਥਾਂ ਦੇ ਉੱਤੇ ਸ਼ਰਾਰਤੀ ਅਨਸਰਾਂ ਨੂੰ ਲੈ ਕੇ ਪੁਲਿਸ ਵੱਲੋਂ ਵੀ ਨਾਕੇਬੰਦੀ ਕੀਤੀ ਹੋਈ ਸੀ। ਇਸੇ ਦੌਰਾਨ ਸਿੱਖ ਨੌਜਵਾਨ ਦੇ ਉੱਤੇ ਪੁਲਿਸ ਵੱਲੋਂ ਟਿੱਪਣੀ ਕਰਨਾ ਮਹਿੰਗਾ ਪੈ ਜਾਂਦਾ ਹੈ, ਕਿਉਂਕਿ ਇਸ ਸਰਦਾਰ ਨੌਜਵਾਨ ਨੂੰ ਪੁਲਿਸ ਕਹਿੰਦੀ ਹੈ ਕਿ ਨਵਾਂ ਸਾਲ ਤੁਸੀਂ ਆਪਣੇ ਘਰੇ ਜਾ ਕੇ ਮਨਾਓ, ਜਿਸ ਤੋਂ ਬਾਅਦ ਸੜਕ ਦੇ ਉੱਤੇ ਕਾਫੀ ਹੰਗਾਮਾ ਹੋ ਜਾਂਦਾ ਹੈ ਤੇ ਇਹ ਸਰਦਾਰ ਨੌਜਵਾਨ ਪੁਲਿਸ ਨਾਲ ਉਲਝਦਾ ਨਜ਼ਰ ਆਉਂਦਾ। ਹਾਲਾਂਕਿ ਪੁਲਿਸ ਦੇ ਜਿਹੜੇ ਹੋਰ ਉੱਚ ਅਧਿਕਾਰੀ ਨੇ ਨੌਜਵਾਨ ਨੂੰ ਬੜੇ ਪਿਆਰ ਦੇ ਨਾਲ ਸਮਝਾਉਂਦੇ ਨਜ਼ਰ ਆਏ ਕਿ ਹੁਣ ਨਵਾਂ ਸਾਲ ਮਨਾ ਲਿਆ, ਤੁਸੀਂ ਆਪੋ ਆਪਣੇ ਘਰੇ ਜਾਓ, ਆਪਣੇ ਪਰਿਵਾਰ ਦੇ ਨਾਲ ਨਵਾਂ ਸਾਲ ਮਨਾਓ। ਪਰ ਉਹ ਨੌਜਵਾਨ ਮੰਨਣ ਨੂੰ ਤਿਆਰ ਨਾ ਹੋਇਆ ਅਤੇ ਕਾਫੀ ਸਮਾਂ ਬਹਿਸਦਾ ਨਜ਼ਰ ਆਇਆ। ਆਓ ਦੇਖਦੇ ਹਾਂ।
ਚਲੋ ਅਸੀਂ ਭਾਈ ਨਹੀਂ ਮੰਨਦੇ, ਸੋਹਣੀ ਗੱਲ। ਮਨਿੰਦਰ ਨਾ ਹੈ।
ਮਨਿੰਦਰ ਸਹੀ। ਚਲੋ ਬੈਠੋ, ਘਰੇ ਜਾਓ, ਆਪਣੇ ਘਰੇ ਜਾਓ ਬਸ। ਘਰੇ ਜਾ ਕੇ
ਮਨਿੰਦਰ ਜੀ, ਚਲੋ ਜੀ ਮਨਿੰਦਰ ਜੀ।
ਚਲੋ ਚਲੋ।
ਚਲੋ ਘਰ ਚਲੋ। ਕਿਸੇ ਨੂੰ ਨਹੀਂ ਕਹਿਣਾ। ਆਇਆ ਵੀਰ ਮੇਰੇ, ਤੂੰ ਵੀ ਪੱਗ ਬੰਨੀ।
ਮਨਿੰਦਰ ਭਾਜੀ, ਚਲੋ ਆਇਆ ਭਰਾਵਾ। ਮਨਿੰਦਰ ਭਾਜੀ, ਹੱਥ ਜੋੜ ਕੇ ਬੇਨਤੀ ਹੈ, ਚੱਲ ਜਾਓ।
ਪੁਲਿਸ ਵੱਲੋਂ ਜੋ ਕਿ ਰਿਕੁਐਸਟ ਕੀਤੀ ਜਾ ਰਹੀ ਹੈ, ਹਜੇ ਵੀ ਰਿਕੁਐਸਟ ਕੀਤੀ ਜਾ ਰਹੀ ਹੈ ਜੋ ਕਿ ਆਲਾ
ये मेरी मासी का लड़का बात कर रहे हैं।
खड़े हो इधर।
सर, बात कर रहे हैं, मासी का लड़का है।
इधर क्यों करनी है? तो हो गया ना। बंद करिए।
ਚੰਗਾ ਨਹੀਂ ਲੱਗਦਾ।
ਮੇਰਾ ਵੀਰ, ਜਾਓ ਘਰੇ, ਠੀਕ ਹੈ।
ਮੇਰਾ ਵੀਰ, ਚੱਲੇ ਆ।
ठीक है।
ਹਾਂ, ਚਲੋ ਘਰੇ।
तुम जाओ। Happy new happy new year. ਚਲੋ ਚਲੋ।
ਬਹੁਤ ਹੀ ਪਿਆਰੇ ਪਿਆਰੇ ਤਰੀਕੇ ਨਾਲ ਵੱਡੇ ਅਫਸਰਾਂ ਵੱਲੋਂ ਕਿਹਾ ਜਾ ਰਿਹਾ ਵਾ, ਸਿੰਘ ਸਾਹਿਬ, ਤੁਸੀਂ ਘਰੇ ਪਹੁੰਚੋ, ਆਪਣੇ ਨਵਾਂ ਸਾਲ ਆਪਣੀ ਫੈਮਿਲੀ ਦੇ ਨਾਲ ਮਨਾਓ।
आप भी एंजॉय करो जी।
ਉੱਥੇ ਹੀ ਨਵੇਂ ਸਾਲ ਨੂੰ ਲੈ ਕੇ ਜੁਆਇੰਟ ਪੁਲਿਸ ਕਮਿਸ਼ਨਰ ਸੰਦੀਪ ਸ਼ਰਮਾ ਨੇ ਦੱਸਿਆ ਕਿ ਸ਼ਹਿਰ ਦੀ ਸੁਰੱਖਿਆ ਦੇ ਵਾਸਤੇ ਕਰੀਬ 800 ਤੋਂ ਜ਼ਿਆਦਾ ਪੁਲਿਸ ਮੁਲਾਜ਼ਮਾਂ ਨੂੰ ਤਾਇਨਾਤ ਕੀਤਾ ਗਿਆ। ਪੁਲਿਸ ਦੁਆਰਾ ਕੁੱਲ 50 ਤੋਂ ਜ਼ਿਆਦਾ ਪੁਆਇੰਟ ਚਿੰਨ੍ਹ ਕੀਤੇ ਗਏ ਸੀ, ਜਿੱਥੇ ਪੁਲਿਸ ਵੱਲੋਂ ਨਾਕੇਬੰਦੀ ਕੀਤੀ ਗਈ ਸੀ।
ਹਾਂ ਸਰ, 2032 ਨਵੇਂ ਸ਼ੁਰੂਆਤ ਹੋ ਗਈ, ਕਿੱਦਾਂ ਦਾ ਮਾਹੌਲ ਰਿਹਾ? ਪੇਪਰ ਮਾਲ ਦੇ ਵਿੱਚ ਕਾਫੀ ਹੁੱਲੜਬਾਜ਼ੀ ਵੀ ਪਹਿਲੇ ਹੁੰਦੀ ਸੀ, ਹੁਣ ਮਾਹੌਲ ਕਿੱਦਾਂ ਰਿਹਾ ਸਾਰਾ?
ਬਿਲਕੁਲ ਸ਼ਾਂਤੀਪੂਰਨ ਰਿਹਾ ਜੀ। ਜਿਹੜੇ ਯੰਗਸਟਰ ਸੀਗੇ, ਉਹਨਾਂ ਨੇ ਆਪਣੇ ਤਰੀਕੇ ਨਾਲ ਇੰਜੋਏ ਕੀਤਾ, ਜਿਹੜੀਆਂ ਫੈਮਿਲੀ ਸੀਗੀਆਂ, ਉਹਨਾਂ ਨੇ ਆਪਣੇ ਤਰੀਕੇ ਨਾਲ ਇੰਜੋਏ ਕੀਤਾ। ਬਿਲਕੁਲ ਸ਼ਾਂਤੀਪੂਰਨ ਮਾਹੌਲ ਰਿਹਾ। ਉਹ ਨਵਾਂ ਸਾਲ ਚੜ੍ਹ ਚੁੱਕਿਆ ਔਰ ਸਾਰੇ ਇੱਕ ਦੂਜੇ ਨੂੰ ਵਧਾਈਆਂ ਦੇ ਕੇ ਜਾ ਰਹੇ ਨੇ।
ਕੀਤਾ ਕਿ ਹੁੱਲੜਬਾਜੀ ਜਿਹੜੇ ਕਰਦੇ ਸੀਗੇ, ਹੁਣ ਕਾਫੀ ਫਰਕ ਨਜ਼ਰ ਆ ਰਿਹਾ ਹੈ। ਫੈਮਿਲੀਜ਼ ਵੀ ਘੁੰਮ ਰਹੀਆਂ, ਆਪਣੇ ਪਰਿਵਾਰ ਨਾਲ ਲੈ ਕੇ ਘੁੰਮ ਰਿਹਾ। ਕਿੱਦਾਂ ਦਾ ਤੁਹਾਨੂੰ ਰਿਸਪੌਂਸ ਮਿਲ ਰਿਹਾ ਇੱਥੇ ਫੈਮਿਲੀਜ਼ ਦਾ?
ਲੋਕਾਂ ਤੋਂ ਅੱਛਾ ਰਿਸਪੌਂਸ ਮਿਲਦਾ ਜੀ। ਜਿਹੜੇ ਪਹਿਲਾਂ ਨਹੀਂ ਫੈਮਿਲੀ ਨਾਲ ਆ ਪਾ ਰਹੇ ਸੀ, ਉਹ ਹੁਣ ਸਾਰੇ ਆਪਣੀ ਫੈਮਿਲੀ ਨਾਲ ਆ ਕੇ ਇੰਜੋਏ ਕਰਦੇ ਆ। ਉਹਨਾਂ ਨੂੰ ਉਹਨਾਂ ਦੇ ਵੱਲੋਂ ਅੱਛਾ ਰਿਸਪੌਂਸ ਮਿਲਦਾ।
ਸ਼ੋਪ ਦੀ ਟਾਈਮਿੰਗ ਵਗੈਰਾ ਕਿੰਨੇ ਵਜੇ ਕਿੰਨੇ ਵਜੇ ਕਿੰਨੇ ਵਜੇ ਤੱਕ?
ਵੈਸੇ ਰੂਟੀਨ ਚ 12 ਵਜੇ ਹੁੰਦੀ ਹੈ ਜੀ, ਪਰ ਕਿਉਂਕਿ ਟਰਨਓਵਰ ਹੀ 12 ਵਜੇ ਹੋਇਆ ਤੇ ਇਸ ਕਰਕੇ 15-20 ਮਿੰਟ ਮੈਕਸਿਮਮ ਅੱਧਾ ਘੰਟਾ, ਜਦ ਤੱਕ ਵਾਈਂਡ ਅਪ ਨਹੀਂ ਹੁੰਦਾ। ਉਹ ਅਨਾਉਂਸਮੈਂਟਸ ਕਰਤੀਆਂ ਗਈਆਂ, ਉਹਨਾਂ ਨੂੰ ਦੱਸਤਾ ਗਿਆ।
ਕੀ ਮੈਸੇਜ ਦੇਣਾ ਚਾਹੁੰਦੇ ਨਵੇਂ ਸਾਲ ਦੁਨੀਆ ਨੂੰ?
ਇਹੀ ਹੈ ਜੀ ਕਿ ਨਵਾਂ ਸਾਲ ਸਾਰਿਆਂ ਵਾਸਤੇ ਚੰਗਾ ਔਰ ਖੁਸ਼ੀਆਂ ਭਰਿਆ ਆਵੇ ਔਰ ਸਾਰੇ ਇਸ ਨੂੰ ਆਪਣੇ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਇੰਜੋਏ ਕਰਨ ਔਰ ਆਪਣੇ ਆਪਣੇ ਕੰਮ ਨੂੰ ਵਧਾਉਣ।
ਸੋ ਦੱਸ ਦਈਏ ਕਿ ਨਵੇਂ ਸਾਲ ਦੀ ਸ਼ੁਰੂਆਤ ਚੰਗੇ ਤਰੀਕੇ ਨਾਲ ਹੋਵੇ, ਇਸ ਨੂੰ ਲੈ ਕੇ ਕੋਈ ਸ਼ਰਾਰਤੀ ਅਨਸਰ ਕਿਸੇ ਤਰ੍ਹਾਂ ਦੀ ਸ਼ਰਾਰਤ ਨਾ ਕਰੇ ਤਾਂ ਕਿ ਕਿਸੇ ਦਾ ਨਵਾਂ ਸਾਲ ਖਰਾਬ ਨਾ ਹੋਵੇ। ਇਸ ਦੇ ਮੱਦੇਨਜ਼ਰ ਪੁਲਿਸ ਵੱਲੋਂ ਜਿਹੜੀ ਕਿ ਡਿਊਟੀ ਨਿਭਾਈ ਜਾਂਦੀ ਹੈ ਅਤੇ ਲੋਕਾਂ ਨੂੰ ਸਮਝਾ ਕੇ ਉਹਨਾਂ ਦੇ ਘਰ ਵੀ ਭੇਜਿਆ ਜਾਂਦਾ ਤਾਂ ਕਿ ਇੱਥੇ ਕਿਸੇ ਤਰੀਕੇ ਦੀ ਕੋਈ ਅਣਸੁਖਾਵੀ ਘਟਨਾ ਨਾ ਹੋਵੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।